SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦਗੀਆਂ ਦੀ ਗੱਲ ਕਰਦੇ ਹਾਂ ਜੀ। ਅੱਜ ਤੀਸਰਾ ਦਿਨ ਹੈ, ਪਰ ਦੂਸਰੇ ਦਿਨ ਦੀ ਜੇ ਗੱਲ ਕਰੀਏ ਤਾਂ ਦੂਸਰੇ ਦਿਨ ਤਕਰੀਬਨ 20 ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕਰ ਦਿੱਤੇ ਗਏ ਨੇ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਨਾਮਜ਼ਦਗੀਆਂ ਦਾਖਲ ਕਰਨ ਦਾ ਜਿਵੇਂ ਤੁਸੀਂ ਦੱਸਿਆ ਹੀ ਆ, ਅੱਜ ਤੀਜਾ ਦਿਨ ਆ। ਇਹ 7 ਤਰੀਕ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਤੇ ਅੱਜ 9 ਤਰੀਕ ਆ, ਤੇ ਇਹ ਜਿਹੜੀਆਂ ਨਾਮਜ਼ਦਗੀਆਂ ਦਾ ਸਿਲਸਿਲਾ ਇਹ 14 ਤੱਕ ਚੱਲਣਾ ਤੇ ਉਸ ਤੋਂ ਬਾਅਦ 15 ਤਰੀਕ ਨੂੰ ਪਤਾ ਲੱਗਾ ਜੀ ਕਾਗਜ਼ਾਂ ਦੀ ਪੜਤਾਲ ਹੋਊਗੀ। 17 ਮਈ ਤੱਕ ਕਾਗਜ਼ ਵਾਪਸ ਲਏ ਜਾ ਸਕਦੇ ਆ ਤੇ ਜਦੋਂ ਆਪਾਂ 17 ਤਰੀਕ ਨੂੰ ਇਸ ਵੇਲੇ ਖਬਰਾਂ ਦੀ ਸਾਂਝ ਪਾਵਾਂਗੇ, ਉਦੋਂ ਵਿੱਚ ਇਹ ਦੱਸਾਂਗੇ ਜੀ ਕਿ ਹੁਣ Punjab ਦੇ ਵਿੱਚ ਟੋਟਲ ਉਮੀਦਵਾਰ ਕਿੰਨੇ ਰਹਿ ਗਏ ਆ, Punjab ਦੇ ਵਿੱਚ ਕਿਹੜੇ ਹਲਕੇ ਤੋਂ ਕਿੰਨੇ ਉਮੀਦਵਾਰ ਇਸ ਵੇਲੇ ਮੈਦਾਨ ਦੇ ਵਿੱਚ ਆ, ਕਿਉਂਕਿ ਉਸ ਦਿਨ ਤੱਕ ਜਿਹਨੇ ਕਾਗਜ਼ ਵਾਪਸ ਲੈਣੇ ਆ ਵਾਪਸ ਲੈ ਲੈਣੇ ਆ, ਜਿਹਨੇ ਕਾਗਜ਼ ਨਹੀਂ ਲੈਣੇ ਵਾਪਸ, ਜਿਹਦੇ ਰੱਦ ਹੋਣੇ ਰੱਦ ਹੋ ਜਾਣਗੇ, ਕਈਆਂ ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਆ, ਉਹਨਾਂ ਦੇ ਕਾਗਜ਼ ਰੱਦ ਹੋ ਜਾਂਦੇ ਆ। ਸੋ ਅੱਜ ਵੀ ਕਈ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਨੇ ਆ। ਲੰਘੇ ਕੱਲ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚੋਂ 20 ਦੇ ਕਰੀਬ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ ਤੇ ਪਰਸੋਂ ਯਾਨੀ ਕਿ ਲੰਘੀ ਪਰਸੋਂ ਨੂੰ 15 ਜਿਹੜੇ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਸੀ। ਮੈਨੂੰ ਲੱਗਦਾ ਵੀ 15, 20, 25 ਨੇ ਅੱਜ ਵੀ ਕਾਗਜ਼ ਦਾਖਲ ਕਰਨੇ ਹੋਣਗੇ। ਸੋ ਵਧੀਆ ਗੱਲ ਹੈ ਜੀ, ਲੰਘੇ ਕੱਲ ਤਾਂ ਸੁਖਪਾਲ ਸਿੰਘ ਖਹਿਰਾ ਤੇ ਡਾਕਟਰ ਧਰਮਵੀਰ ਗਾਂਧੀ ਨੇ ਵੀ ਆਪੋ ਆਪਣੇ ਕਾਗਜ਼ ਦਾਖਲ ਕਰਤੇ ਆ। ਇਹ ਇੱਕ ਚੰਗੀ ਗੱਲ ਹੈ। ਦੇਖੋ, ਬਹੁਤ ਸਾਰੇ ਲੋਕ ਆ ਜਿਹੜੇ ਉਹ ਐਤਕੀ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਤੇ ਨਿੱਤਰਨੇ ਵੀ ਚਾਹੀਦੇ ਆ। ਲੰਘੇ ਕੱਲ ਨੀਟੂ ਸ਼ਟਰਾਂ ਵਾਲਾ ਨੇ ਵੀ jalandhar ਤੋਂ ਆਪਣੇ ਕਾਗਜ਼ ਦਾਖਲ ਕਰਤੇ ਆ। ਹੁਣ ਭਾਵੇਂ ਬੰਦਾ ਕੋਈ ਇਹ ਗੱਲ ਕਵੇ ਉਹਨੇ ਕਿਹੜਾ ਜਿੱਤਣਾ, ਹਰ ਬੰਦਾ ਇਹ ਗੱਲ ਕਹਿੰਦਾ ਵੀ ਉਹ ਤਾਂ ਐਂ ਹੀ ਆ। ਮੈਨੂੰ ਇਹ ਲੱਗਦਾ ਜੀ ਕਿ ਜਿੱਤੇ ਨਾ ਜਿੱਤੇ ਉਹ ਤਾਂ ਬਹੁਤ ਛੋਟੀਆਂ ਗੱਲਾਂ। ਇਸ ਮੈਦਾਨ ਦੇ ਵਿੱਚ ਨਿੱਤਰ ਪੈਣਾ, ਚੋਣ ਲੜਨ ਦਾ ਹੌਸਲਾ ਰੱਖਣਾ, ਵੱਡੇ ਵੱਡੇ ਉਮੀਦਵਾਰਾਂ ਦੇ ਮੁਕਾਬਲੇ ਦੇ ਵਿੱਚ ਆਪਣਾ ਨਾਂ ਦਰਜ ਕਰਾਉਣਾ, ਵੋਟਾਂ ਭਾਵੇਂ 5 ਪੈਣ ਤੇ ਭਾਵੇਂ 5000 ਤੇ ਭਾਵੇਂ 5 ਲੱਖ, ਉਹ ਬਾਅਦ ਦੀਆਂ ਗੱਲਾਂ, ਗੱਲ ਹੌਸਲੇ ਨੂੰ ਦਾਦ ਦੀ ਆ। ਸੋ ਮੈਨੂੰ ਲੱਗਦਾ ਜੀ ਕਿ ਐਤਕੀ ਵੱਖ-ਵੱਖ ਥਾਵਾਂ ਤੋਂ ਘੱਟੋ ਘੱਟ 15-15, 20-20, 25-25 ਉਮੀਦਵਾਰ ਆਪਣੇ ਕਾਗਜ਼ ਦਾਖਲ ਕਰਨਗੇ। ਮੈਨੂੰ ਲੱਗਦਾ ਵੀ ਐਤਕੀ 225 ਤੋਂ ਉਮੀਦਵਾਰ ਇਕੱਲੇ Punjab ਦੇ ਵਿੱਚ ਹੋਊਗਾ ਵੱਖ-ਵੱਖ ਹਲਕਿਆਂ ਤੋਂ। ਸੋ ਵੇਹਨੇ ਭਾਈ ਕੀ ਬਣਦਾ, ਕੱਲ੍ਹ ਦੀਆਂ ਖਬਰਾਂ ਦੇ ਵਿੱਚ ਸਾਂਝੀ ਕਰਾਂਗੇ ਇਹ ਗੱਲ ਕਿ ਅੱਜ ਕਿੰਨੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਤੇ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਰ Punjab ਦੇ ਵਿੱਚ ਇੱਕ ਨਵਾਂ ਹੀ ਕੰਮ ਚੱਲ ਪਿਆ ਜੀ। ਅੱਗੇ ਹੁੰਦਾ ਸੀ ਟਿਕਟ ਨਾ ਮਿਲਣ ਦਾ ਕਰਕੇ ਪਾਰਟੀ ਬਦਲੀ ਜਾਂਦੀ ਸੀ, ਹੁਣ ਤਾਂ ਮਿਲੀਆਂ ਹੋਈਆਂ ਟਿਕਟਾਂ ਛੱਡ ਛੱਡ ਕੇ ਪਾਰਟੀ ਬਦਲੀ ਜਾ ਰਹੀ ਆ। ਕਹਿੰਦੇ ਹੁਸ਼ਿਆਰਪੁਰ ਤੋਂ ਵੀ ਬਸਪਾ ਉਮੀਦਵਾਰ ਨੇ ਟਿਕਟ ਆਪਣੀ ਛੱਡ ਦਿੱਤੀ ਹੈ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਹਾਂ ਬਿਲਕੁਲ ਜੀ, ਇਹ ਬੇਸ਼ਰਮੀ ਦੀ ਇੰਤਹਾ ਅਸਲ ਦੇ ਵਿੱਚ ਹੋਰ ਕੋਈ ਗੱਲ ਨਹੀਂ ਗੀ। ਮੈਨੂੰ ਬੜਾ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਪਹਿਲਾਂ ਤਾਂ ਇਸ ਕਰਕੇ ਲੜਦੇ ਵੀ ਸਾਨੂੰ ਟਿਕਟ ਕਿਉਂ ਨਹੀਂ ਮਿਲੀ।
ਜਦੋਂ ਟਿਕਟ ਮਿਲ ਜਾਂਦੀ ਹੈ ਫਿਰ ਕਈ ਜਾਣੇ ਇਹ ਗੱਲ ਕਹਿ ਦਿੰਦੇ ਵੀ ਨਾ, ਸਾਡੀ ਟਿਕਟ ਵਾਪਸ ਲੈ ਲਓ, ਅਸੀਂ ਚੋਣ ਲੜਨੀ ਨਹੀਂ, ਅਸੀਂ ਕਿਸੇ ਹੋਰ ਪਾਰਟੀ ਚੱਲੇ ਆ। ਇੱਥੋਂ ਸਾਡੇ ਰਾਜਨੀਤਿਕ ਲੋਕਾਂ ਦੀ ਬੇਗੈਰਤੀ ਦਾ ਪਤਾ ਲੱਗਦਾ। ਇੱਥੋਂ ਪਤਾ ਲੱਗਦਾ ਜੀ ਕਿ ਇਹ ਲੋਕ ਕਿਸੇ ਦੇ ਸਕੇ ਨਹੀਂ, ਨਾ ਪਾਰਟੀ ਦੇ ਸਕੇ ਆ, ਨਾ ਲੋਕਾਂ ਦੇ ਸਕੇ ਆ, ਹਲਕੇ ਨੂੰ ਢੱਠੇ ਖੂਹ ਸੁੱਟਦੇ ਆ। ਦੇਖੋ ਕਿੰਨੇ ਬੰਦੇ ਆ ਜਿਨ੍ਹਾਂ ਨੇ ਐਤਕੀ ਆਪਣੀਆਂ ਟਿਕਟਾਂ ਨਹੀਂ ਮਿਲਣ ਕਰਕੇ ਤੇ ਪਾਰਟੀਆਂ ਛੱਡਤੀਆਂ। ਕੋਈ ਅਕਾਲੀ ਦਲ ਦਾ ਆਗੂ ਬੀਜੇਪੀ 'ਚ ਚਲਾ ਗਿਆ, ਬੀਜੇਪੀ ਵਾਲਾ ਆਪ 'ਚ ਆ ਗਿਆ, ਆਪ ਵਾਲਾ ਕਾਂਗਰਸ 'ਚ ਆ ਗਿਆ। ਕਿੰਨੇ ਵੱਡੇ ਪਖੰਡ ਹੋਏ ਆ। ਲੱਖ ਦੀ ਲਾਹਨਤ ਕਹਿਣ ਨੂੰ ਚਿੱਤ ਕਰਦਾ ਵੀ ਤੁਸੀਂ ਟਿਕਟ ਦੇ ਪਿੱਛੇ ਕਰੀ ਕੀ ਕੀ ਜਾਂਦੇ ਆ। ਦੂਜੀ ਗੱਲ ਵੱਡੀ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਉਹ ਹਾਲਾਤ ਇਹ ਬਿਆਨ ਕਰਦੇ ਆ ਵੀ ਹਾਲੇ ਕਈਆਂ ਨੇ ਹੋਰਨਾਂ ਨੇ ਵੀ ਆਪਣੇ ਜਿਹੜੇ ਆ ਉਹ ਮੈਨੂੰ ਲੱਗਦਾ ਜੀ ਕਿ ਕਾਗਜ਼ ਦਾਖਲ ਹੋਣ ਤੋਂ ਬਾਅਦ ਜਾਂ ਕਾਗਜ਼ ਦਾਖਲ ਹੋਣ ਤੋਂ ਪਹਿਲਾਂ ਤੇ ਆਪਦਾ ਜਲਵਾ ਪੇਸ਼ ਕਰਨਾ, ਉਹਨਾਂ ਨੇ ਪਾਰਟੀਆਂ ਛੱਡਣੀਆਂ। ਤੁਸੀਂ ਦੇਖੋ ਜੀ, ਇਸ ਤੋਂ ਪਹਿਲਾਂ ਅਕਾਲੀ ਦਲ ਦੇ ਆਗੂ ਆ ਜਿਹੜੇ ਉਮੀਦਵਾਰ ਸੀਗੇ ਅਕਾਲੀ ਦਲ ਦੇ ਚੰਡੀਗੜ੍ਹ ਤੋਂ ਹਰਦੀਪ ਸਿੰਘ ਬੁਟੇਰਲਾ, ਉਹਨਾਂ ਨੇ ਟਿਕਟ ਵਾਪਸ ਕਰਤੀ, ਕਹਿੰਦੇ ਮੈਂ ਨਹੀਂ ਚੋਣ ਲੜਨੀ। ਉਹਨਾਂ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ, ਟਿਕਟ ਵਾਪਸ ਕਰਤੀ, ਕਹਿੰਦੇ ਜੀ ਮੈਂ ਨਹੀਂ ਚੋਣ ਲੜਨੀ, ਮੈਂ ਤਾਂ ਬੀਜੇਪੀ ਵੱਲ ਚੱਲਿਆ, ਬੀਜੇਪੀ ਵੱਲੋਂ ਚੋਣ ਲੜਨੀ ਆ। ਹੁਣ ਲੰਘੇ ਕੱਲ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਨੇ ਤੇ ਆਪਦੀ ਟਿਕਟ ਵਾਪਸ ਕਰਤੀ ਆ। ਬਸਪਾ ਦੇ ਉਮੀਦਵਾਰ ਨੇ, ਨਾਮਜ਼ਦਗੀਆਂ ਉਧਰੋਂ ਦਾਖਲ ਹੋ ਰਹੀਆਂ, ਉਹਨੇ ਟਿਕਟ ਵਾਪਸ ਕਰਤੀ ਆ ਤੇ ਅੱਗੋਂ ਕਹਿੰਦਾ ਜੀ ਮੈਂ ਤਾਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਤੁਸੀਂ ਟਿਕਟ ਵਾਪਸ ਕਰਕੇ ਜੇਕਰ ਆਮ ਆਦਮੀ ਪਾਰਟੀ 'ਚ ਜਾਂ ਕਿਸੇ 'ਚ ਵੀ ਸ਼ਾਮਲ ਹੁੰਨੇ ਆ, ਮਤਲਬ ਤੁਸੀਂ ਕਿੰਨੇ ਜਗਾੜੂ ਲੋਕ ਆ ਇੱਥੋਂ ਇਹ ਆ, ਮਤਲਬ ਇਹ ਵੀ ਕਿੰਨੇ ਤੁਸੀਂ ਅਕ੍ਰਿਤ ਘਣ ਲੋਕ ਆ। ਪਹਿਲਾਂ ਤੁਸੀਂ ਕਹੇ ਗਏ ਵੀ ਭਾਈ ਬਸਪਾ ਜਿਹੜੀ ਉਹ ਦਲਿਤਾਂ ਦੀ ਸਾਥੀ ਆ ਪਾਰਟੀ, ਦਲਿਤਾਂ ਦਾ ਬਹੁਤ ਵੱਡਾ ਪਾਰ ਉਤਾਰਾ ਇਹੀ ਕਰ ਸਕਦੀ ਹੈ। ਹੁਣ ਤੁਹਾਨੂੰ ਇਹ ਲੱਗਣ ਲੱਗ ਪਿਆ ਵੀ ਭਾਈ ਮੇਰੀ ਪਾਰਟੀ ਤਾਂ ਮੇਰੇ ਹੱਕ ਦੇ ਵਿੱਚ ਨਹੀਂ, ਇਸ ਕਰਕੇ ਮੈਂ ਟਿਕਟ ਵਾਪਸ ਕਰ ਦਿੰਦੇ ਆ। ਤੁਹਾਡੀ ਆਪਦੀ ਕਾਬਲੀਅਤ ਕੀ ਆ, ਤੁਹਾਡੀ ਆਪਣੀ ਔਕਾਤ ਕੀ ਆ? ਸਵਾਲ ਇਹ ਆ, ਕੀ ਤੁਹਾਡੇ ਨਾਲ 500 ਬੰਦਾ ਹੈ? ਕੀ ਤੁਹਾਡੇ ਨਾਲ 5000 ਬੰਦਾ ਹੈ? ਕੀ ਤੁਹਾਨੂੰ ਕਿਸੇ ਨੇ ਕਿਹਾ ਜੀ ਕਿ ਤੁਸੀਂ ਚਲੇ ਜਾਓ? ਜਦੋਂ ਮੂੰਹ ਚੱਕ ਕੇ ਚਿੱਤ ਕਰਦਾ ਇੱਧਰਲੀ ਪਾਰਟੀ 'ਚ ਆ ਗਏ, ਉੱਧਰਲੀ ਪਾਰਟੀ ਚਲੇ ਗਏ। ਸੋ ਮਤਲਬ ਇਹ ਵੀ ਐਤਕੀ ਜੁਗਾੜ ਦੀ ਇੰਤਹਾ ਹੋਈ ਪਈ ਆ। ਐਤਕੀ ਹੈਰਾਨ ਕਰਦੀਆਂ ਖਬਰਾਂ ਆ ਰਹੀਆਂ ਵੀ ਬਣੀ ਕੀ ਕੀ ਜਾਂਦਾ ਇਸ ਵੇਲੇ। ਸੋ ਮੈਨੂੰ ਇਸ ਗੱਲ ਤੇ ਦੁੱਖ ਆ। ਹਲੇ ਤੁਸੀਂ ਦੇਖਿਓ ਹੋਰ ਬੜੀਆਂ ਪਾਰਟੀਆਂ ਦੇ ਨੇਤਾ ਜਿਹੜੇ ਉਹਨਾਂ ਨੇ ਛੜੱਪੇ ਮਾਰਨੇ ਆ। ਇਹ ਤਾਂ ਹਲੇ ਸ਼ੁਰੂਆਤ ਹੋਈ ਆ, ਮੇਰਾ ਖਿਆਲ ਹਲੇ ਕਈਆਂ ਦੇ ਨਾਂ ਆਉਣੇ ਬਾਕੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉੱਧਰ ਹੁਣ ਗੱਲ ਕਰਦੇ ਹਾਂ ਜੀ ਜੱਸੀ ਖੰਗੂੜਾ ਦੀ, ਕਹਿੰਦੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਜੀ।
ਹਾਂ ਬਿਲਕੁਲ ਜੀ, ਜੱਸੀ ਖੰਗੂੜਾ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਆ। ਜੱਸੀ ਖੰਗੂੜਾ ਪਹਿਲਾਂ ਵੀ ਕਾਂਗਰਸ ਦੇ ਵਿੱਚ ਹੀ ਸੀਗੇ, ਪਰ ਇਹਨਾਂ ਨੇ ਇੱਕ ਵਾਰੀ ਕਿਲ੍ਹਾ ਰਾਏਪੁਰ ਤੋਂ ਚੋਣ ਲੜੀ ਸੀ, ਜਿੱਤ ਗਏ ਸੀਗੇ। ਫਿਰ ਇੱਕ ਵਾਰੀ ਇਹ ਚੋਣ ਹਾਰ ਵੀ ਗਏ ਸੀਗੇ। ਫਿਰ ਅਗਲੀ ਗੱਲ ਇਹ ਜੀ ਕਿ ਇਹਨਾਂ ਨੂੰ ਪਿਛਲੀ ਵਾਰੀ ਮੇਰੇ ਖਿਆਲ ਟਿਕਟ ਦਾ ਕੋਈ ਰੌਲਾ ਸੀ ਜਾਂ ਕੋਈ ਵੀ ਰੌਲਾ ਸੀਗਾ, ਤੇ ਇਹ ਆ ਗਏ ਸੀਗੇ ਜੀ ਆਮ ਆਦਮੀ ਪਾਰਟੀ ਦੇ ਵਿੱਚ। ਐਤਕੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਵੀ ਟਿਕਟ ਜਾਰੀ ਨਹੀਂ ਕੀਤੀ, ਤੇ ਜਿਹਦੇ ਕਰਕੇ ਪਤਾ ਲੱਗਾ ਜੀ ਕਿ ਇਹ ਆ ਗਏ ਜੀ ਹੁਣ ਫਿਰ ਕਾਂਗਰਸ ਦੇ ਵਿੱਚ। ਜੱਸੀ ਖੰਗੂੜਾ ਜਿਹੜੇ ਬਹੁਤ ਸਰਦੇ ਪੁੱਜਦੇ ਲੋਕਾਂ ਦੇ ਵਿੱਚੋਂ ਇੱਕ ਆ, ਜਿਹੜਾ ਲੁਧਿਆਣੇ ਵਾਲਾ ਹੋਟਲ ਆ ਪਾਰਕ ਪਲਾਜ਼ਾ, ਇਹ ਜੱਸੀ ਖੰਗੂੜਾ ਉਹਦੇ ਮਾਲਕ ਆ। ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇਹਨਾਂ ਦੀ ਬਹੁਤ ਗੂੜ੍ਹੀ ਸਾਂਝ ਹੁੰਦੀ ਸੀਗੀ, ਪਰ ਫਿਰ ਉਹ ਸਾਂਝ ਆ ਜਿਹੜੀ ਉਹ ਕਈ ਵਾਰੀ ਨਿਖੜ ਜਾਂਦੀ ਆ, ਕਈ ਵਾਰੀ ਵਿਖੜ ਜਾਂਦੀ ਆ, ਕਈ ਗੱਲਾਂ ਹੋ ਜਾਂਦੀਆਂ। ਸੋ ਹੁਣ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਆ ਉਹ ਇਹੀ ਹੈ ਕਿ ਜਿਹੜੇ ਜੱਸੀ ਖੰਗੂੜਾ ਨੇ ਉਹ ਵਾਪਸ ਕਾਂਗਰਸ ਦੇ ਵਿੱਚ ਆ ਗਏ ਆ, ਇਹਨਾਂ ਦੀ ਘਰ ਵਾਪਸੀ ਫੇਰ ਹੋ ਗਈ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆ ਰਹੇ ਜੀ।
ਜੀ Tehna ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਆਪਾਂ ਪਰਮਪਾਲ ਕੌਰ ਹੋਰਾਂ ਦੀ। ਪਰਮਪਾਲ ਕੌਰ ਹੋਰਾਂ ਨੂੰ ਲੈ ਕੇ ਹਰ ਰੋਜ਼ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਹੁਣ ਕਹਿੰਦੇ ਆ ਪਰਮਪਾਲ ਕੌਰ ਹੋਰਾਂ ਨੂੰ ਨੌਕਰੀ ਤੋਂ ਹਾਲੇ ਤੱਕ ਵੀ ਉਹਨਾਂ ਨੂੰ ਨਹੀਂ ਮਿਲੀ ਸੀ ਰਾਹਤ, ਕਿ ਹੁਣ ਦੁਬਾਰਾ ਤੋਂ ਉਹਨਾਂ ਨੂੰ ਨੌਕਰੀ ਦੇ ਉੱਪਰ ਹਾਜ਼ਰ ਹੋਣ ਦੇ ਲਈ ਕਹਿ ਦਿੱਤਾ ਤੇ ਉਹ ਕਹਿੰਦੇ ਕਿ ਨਹੀਂ, ਮੈਂ ਨੌਕਰੀ ਤੇ ਹਾਜ਼ਰ ਨਹੀਂ ਹੋਣਾ।
ਹਾਂ ਬਿਲਕੁਲ ਜੀ, ਉਹ ਕਹਿੰਦੇ ਜੀ ਮੈਂ ਨੌਕਰੀ ਦੇ ਉੱਤੇ ਹਾਜ਼ਰ ਨਹੀਂ ਹੋਣਾ, ਉਹ ਕਹਿੰਦੇ ਜੀ ਮੈਂ ਨੌਕਰੀ ਬਿਲਕੁਲ ਛੱਡ ਦਿੱਤੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਮੈਂ ਜਦੋਂ ਨੌਕਰੀ ਛੱਡ ਚੁੱਕੀ ਹਾਂ ਤੇ ਮੈਂ ਨੌਕਰੀ ਤੇ ਹਾਜ਼ਰ ਕਿਉਂ ਹੋਵਾਂ, ਤੇ ਗੱਲ ਉਹਨਾਂ ਦੀ ਸਪਸ਼ਟ ਅਸਲ ਦੇ ਵਿੱਚ ਪਰਮਪਾਲ ਕੌਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਹੈ। ਪਰਮਪਾਲ ਕੌਰ ਨੇ ਆਪਾਂ ਜਾਣਦੇ ਜੀ ਕਿ ਐਤਕੀ ਬੀਜੇਪੀ ਜੁਆਇਨ ਕਰਕੇ ਤੇ ਬਠਿੰਡੇ ਤੋਂ ਚੋਣ ਲੜ ਰਹੀ ਹੈ। ਪਰਮਪਾਲ ਕੌਰ ਆ ਜਿਹੜੀ, ਉਹਦੇ ਵੱਲੋਂ ਆਪਾਂ ਜਾਣਦੇ ਜੀ ਕਿ ਕੁਝ ਕੁ ਸਮਾਂ ਪਹਿਲਾਂ ਸਵੈ ਇੱਛਾ ਮੁਤਾਬਕ ਸੇਵਾ ਮੁਕਤੀ ਲਈ ਅਪਲਾਈ ਕਰ ਦਿੱਤਾ ਗਿਆ ਸੀਗਾ। ਕੇਂਦਰ ਨੇ ਇਸ ਸਵੈ ਇੱਛਾ ਵਾਲੀ ਸੇਵਾ ਮੁਕਤੀ ਨੂੰ ਮਨਜ਼ੂਰੀ ਦਿੱਤੀ, ਪਰ ਸੂਬੇ ਦੀ ਸਰਕਾਰ ਨੇ ਢੁੱਚ ਰੜਾਤੀ। ਉਹ ਕਹਿੰਦੇ ਵੀ ਪਰਮਪਾਲ ਕੌਰ ਆਪਣੀ ਡਿਊਟੀ ਤੇ ਹਾਜ਼ਰ ਹੋਵੇ, ਇਹ ਅਸਤੀਫਾ ਨਾ ਮਨਜ਼ੂਰ ਆ। ਤੇ ਪਰਮਪਾਲ ਕੌਰ ਨੇ ਗੱਲ ਕਹੀ ਹੈ ਜੀ ਕਿ ਮੈਂ ਨਹੀਂ ਆਉਂਦੀ, ਜੋ ਕਰਨਾ ਕਰ ਲਓ, ਮੈਂ ਬਿਲਕੁਲ ਨਹੀਂ ਡਿਊਟੀ ਤੇ ਆਉਣਾ, ਮੈਂ ਸੇਵਾ ਮੁਕਤ ਹੋ ਚੁੱਕੀ ਹਾਂ, ਮੈਂ ਨੌਕਰੀ ਛੱਡ ਦਿੱਤੀ ਹੈ, ਮੈਂ ਇਲੈਕਸ਼ਨ ਲੜ ਰਹੀ ਹਾਂ, ਮੈਂ ਇਲੈਕਸ਼ਨ ਲੜਾਂਗੀ, ਤੁਸੀਂ ਜੋ ਕਰਨਾ ਉਹ ਕਰ ਲਓ। ਮਤਲਬ ਇਹ ਹੈ ਵੀ ਹਾਲਾਂਕਿ ਚਲੋ ਕਿਸੇ ਨੂੰ ਕੋਈ ਨੌਕਰੀ ਦੇ ਉੱਤੇ ਧੱਕੇ ਨਾਲ ਲਿਜਾ ਤਾਂ ਨਹੀਂ ਸਕਦਾਗਾ ਤੇ ਨਾ ਹੀ ਕੋਈ ਧੱਕੇ ਨਾਲ ਹਟਾ ਸਕਦਾ, ਪਰ ਗੱਲ ਇਹ ਹੈ ਵੀ ਦੇਖੋ ਉਹਨਾਂ ਨੇ ਆਪਦੀ ਸਵੈ ਇੱਛਾ ਮੁਤਾਬਕ ਸੇਵਾ ਮੁਕਤੀ ਲਈ ਹੈ, ਸੂਬੇ ਦੀ ਸਰਕਾਰ ਦੀ ਇੱਛਾ ਹੋਣੀ ਆ ਵੀ ਜਿੰਨਾ ਕੁ ਵੀ ਰੋਕ ਸਕੀਏ, ਜੇਕਰ ਢੁੱਚਣ ਜੀ ਰਹਿ ਜੇ ਤਾਂ ਗੱਲ ਬਣ ਜੇ। ਪਰ ਉਹਨਾਂ ਨੇ ਦੋ ਟੁੱਕ ਕੇ ਗੱਲ ਕਹਿਤੀ ਆ ਕਿ ਮੈਂ ਨਹੀਂ ਹੁਣ ਆਉਣਾ ਵਾਪਸ, ਮੈਂ ਨੌਕਰੀ ਛੱਡੀ ਹੋਈ ਆ, ਤੁਸੀਂ ਕੌਣ ਤੇ ਮੈਂ ਕੌਣ, ਆਪਣੇ ਰਾਹ ਅੱਡ ਅੱਡ ਹੈਗੇ ਆ। ਸੋ ਐਤਕੀ ਬਠਿੰਡੇ ਦੇ ਵਿੱਚ ਦੋ ਨੂੰਹਾਂ ਦਾ ਆਪਸ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲੂਗਾ। ਬਠਿੰਡੇ ਦੇ ਵਿੱਚ ਦੋ ਨੂੰਹਾਂ, ਯਾਨੀ ਕਿ ਇੱਕ ਵੱਡੇ ਬਾਦਲ ਸਾਹਿਬ ਦੀ ਨੂੰਹ ਤੇ ਇੱਕ ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲਣਾ। ਸੀਟ ਹਰ ਕੋਈ ਬਹੁਤ ਮਹੱਤਵਪੂਰਨ ਆ, ਹਰ ਵੱਡੀ ਜਿਹੜੀ ਸੀਟ ਆ ਉਹ ਇਸ ਵੇਲੇ ਮੈਨੂੰ ਲੱਗਦਾ ਵੀ ਹਰ ਚਲੋ ਸੀਟ ਵੱਡੀ ਵੱਡੀ ਆ, ਤੇ ਪਰ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਵੀ ਜਿਹੜਾ ਇਹ ਮੁਕਾਬਲਾ ਬਠਿੰਡੇ ਦਾ, ਇਹਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਣਾ, ਬਹੁਤ ਤਿੱਖਾ ਮੁਕਾਬਲਾ ਇੱਥੇ ਹੋਊਗਾ। ਸੋ ਮੈਨੂੰ ਇਹ ਲੱਗਦਾ ਜੀ।
ਜੀ ਬਿਲਕੁਲ Tehna ਸਾਹਿਬ, ਉੱਧਰ ਕਹਿੰਦੇ ਹੈ ਕਿ ਖਬਰ ਇਹ ਵੀ ਆ ਰਹੀ ਹੈ ਕਿ Kejriwal ਦੀ ਮੂੰਹ ਬੋਲੀ ਭੈਣ, ਉਹਦੇ ਵੱਲੋਂ ਸੰਗਰੂਰ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, Kejriwal ਦੀ ਮੂੰਹ ਬੋਲੀ ਭੈਣ ਹੈਗੀ ਜੀ ਸਿੱਪੀ ਸ਼ਰਮਾ। ਤੁਹਾਨੂੰ ਯਾਦ ਹੋਣਾ ਵੀ ਜਦੋਂ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ, ਉਦੋਂ ਜਿਹੜੇ ਬੇਰੁਜ਼ਗਾਰ 646 ਬੇਰੁਜ਼ਗਾਰ ਅਧਿਆਪਕ ਯੂਨੀਅਨ ਦੇ ਕੁਝ ਮੈਂਬਰ ਆ ਜਿਹੜੇ, ਜਿਹਦੇ ਵਿੱਚ ਇੱਕ ਸਿੱਪੀ ਸ਼ਰਮਾ ਵੀ ਆ, ਇਹ ਚੜ੍ਹ ਗਏ ਸੀ ਜੀ ਇੱਥੇ ਪਾਣੀ ਵਾਲੀ ਟੈਂਕੀ ਦੇ ਉੱਤੇ। ਉਦੋਂ ਫਿਰ ਭਗਵੰਤ ਮਾਨ ਤੇ Kejriwal ਹੋਰੀ ਦੋਨੋਂ ਜਣੇ ਜਿਹੜੇ ਉਹ ਉੱਥੇ ਗਏ ਸੀਗੇ ਪਾਣੀ ਵਾਲੀ ਟੈਂਕੀ ਤੋਂ ਉਹਨਾਂ ਨੂੰ ਲਾਹੁਣ ਦੇ ਲਈ, ਤੇ ਉਹਨਾਂ ਨੇ ਫਿਰ ਦੋਵਾਂ ਜਣਿਆਂ ਨੂੰ ਟੈਂਕੀ ਤੋਂ, ਦੋਵਾਂ ਜਣਿਆਂ ਨੇ ਇਹ ਗੱਲ ਕਹੀ ਸੀ ਸਿੱਪੀ ਸ਼ਰਮਾ ਨੂੰ ਵੀ ਤੁਸੀਂ ਥੱਲੇ ਆ ਜਾਓ, ਤੇ Kejriwal ਨੇ ਉਦੋਂ ਇਹ ਗੱਲ ਕਹੀ ਸੀ ਇਸ ਕੁੜੀ ਨੂੰ, ਸਿੱਪੀ ਸ਼ਰਮਾ ਨੂੰ, ਕਿ ਆਪ तो मेरी बहन हो, अगर हमारी सरकार आ गई तो हम आपको नौकरी भी देंगे, आपकी सहूलतों का ख्याल भी रखेंगे, हम आपको पक्का भी करेंगे, हम ऐसे भी करेंगे। ਤੇ ਹੁਣ Punjab ਦੇ ਵਿੱਚ 2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਉਸ ਕੁੜੀ ਨੇ ਸਮੇਂ-ਸਮੇਂ ਦੇ ਉੱਤੇ ਬਹੁਤ ਵਾਰ ਰੌਲਾ ਪਾਇਆ ਵੀ ਮੇਰਾ ਭਰਾ ਆਪਣੀਆਂ ਗੱਲਾਂ ਤੋਂ ਬਦਲ ਗਿਆ, ਮੇਰਾ ਭਰਾ ਹੁਣ ਉਹਨਾਂ ਗੱਲਾਂ ਦੇ ਉੱਤੇ ਖੜਦਾ ਨਹੀਂ, ਯਾਨੀ ਕਿ Kejriwal ਆਪਣੇ ਵੱਲੋਂ ਕੀਤੇ ਗਏ ਵਾਅਦੇ ਤੋਂ ਮੁੱਕਰ ਗਿਆ। ਉਹਨੇ ਇਹ ਵੀ ਗੱਲ ਕਹੀ ਆ ਵੀ ਹੁਣ Punjab ਦੇ ਸਿੱਖਿਆ ਮੰਤਰੀ ਮੀਤ ਹੇਅਰ ਹੋਰੀਂ ਆ ਤੇ ਮੈਂ ਅੱਜ ਵੀ ਬੇਰੁਜ਼ਗਾਰ ਆ, ਸਾਡੇ ਜਿਹੜੇ ਸਾਥੀ ਆ 646 ਬੇਰੁਜ਼ਗਾਰ ਜਿਹੜੀ ਅਧਿਆਪਕ ਯੂਨੀਅਨ ਦੇ, ਉਹ ਸਾਰੇ ਬੇਰੁਜ਼ਗਾਰ ਆ ਤੇ ਉਹ ਸਾਰਿਆਂ ਦੇ ਸਾਰਿਆਂ ਦੀ ਕੋਈ ਬਾਂਹ ਨਹੀਂ ਫੜ ਰਿਹਾ। ਇਸ ਕਰਕੇ ਉਹਨੇ ਇਹ ਗੱਲ ਕਹੀ ਆ ਕਿ ਭਾਈ ਸਾਡੀ ਬਾਤ ਪੁੱਛੀ ਜਾਵੇ, ਤੇ ਨਾਲ ਹੀ ਉਹਨੇ ਇਸ ਗੱਲ ਦਾ ਐਲਾਨ ਕੀਤਾ ਕਿ ਸੰਗਰੂਰ ਤੋਂ ਮੈਂ ਚੋਣ ਲੜ ਰਹੀ ਹਾਂ। ਉਹਨੇ ਕਿਹਾ ਜੀ ਕਿ ਮੈਂ ਆਜ਼ਾਦ ਤੌਰ ਤੇ ਚੋਣ ਲੜੂੰਗੀ ਤੇ 10 ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਮੈਂ ਕਾਗਜ਼ ਦਾਖਲ ਕਰੂੰਗੀ ਸੰਗਰੂਰ ਤੋਂ। ਸੋ ਗੱਲ ਇਹ ਜੀ ਕਿ ਐਤਕੀ ਬੜੇ ਲੋਕਾਂ ਨੇ ਕਾਗਜ਼ ਦਾਖਲ ਕਰਨੇ, ਕਿਸੇ ਨੇ ਕਿਸੇ ਕਾਰਨ ਕਰਕੇ ਭਰੇ ਪੀਤੇ ਨੇ, ਕਿਸੇ ਨੇ ਕਿਸੇ ਕਾਰਨ ਕਰਕੇ। ਜਿਹੜਾ DSP Balwinder Singh Sekhon ਆ, ਉਹਦੇ ਵੱਲੋਂ ਵੀ ਸੰਗਰੂਰ ਤੋਂ ਚੋਣ ਲੜੀ ਜਾ ਰਹੀ ਹੈ ਆਜ਼ਾਦ ਤੌਰ ਦੇ ਉੱਤੇ, ਇਹ ਸਿੱਪੀ ਸ਼ਰਮਾ ਵੀ ਲੜੂਗੀ। ਸੋ ਇਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਵੇਰਵੇ ਸਾਹਮਣੇ ਆਉਣਗੇ, ਹਲੇ ਕਈ ਵੇਰਵੇ ਆਉਣੇ ਬਾਕੀ ਹੈ।
ਜੀ ਬਿਲਕੁਲ। Tehna ਸਾਹਿਬ ਜੀ, ਗੱਲ ਕਰਦੇ ਹਾਂ ਆਪਾਂ ਹੁਣ ਬੀਜੇਪੀ ਦੀ। ਬੀਜੇਪੀ ਨੇ Punjab ਦੇ ਵਿੱਚ 3 ਹੋਰ ਉਮੀਦਵਾਰ ਜਿਹੜੇ ਐਲਾਨ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਬੀਜੇਪੀ ਦੇ ਵੱਲੋਂ 3 ਹੋਰ ਉਮੀਦਵਾਰ ਲੰਘੇ ਕੱਲ੍ਹ ਐਲਾਨ ਦਿੱਤੇ ਗਏ ਆ। ਬੀਜੇਪੀ ਦੇ ਵੱਲੋਂ ਜਿਹੜੇ 3 ਉਮੀਦਵਾਰ ਐਲਾਨੇ ਗਏ ਆ, ਉਹਨਾਂ ਦੇ ਵਿੱਚ ਇੱਕ ਤਾਂ ਗੁਰਮੀਤ ਸਿੰਘ ਰਾਣਾ ਸੋਢੀ ਫਿਰੋਜ਼ਪੁਰ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ। ਲੱਗਦਾ ਸੀ ਵੀ ਉੱਥੋਂ ਉਹਨਾਂ ਨੂੰ ਐਲਾਨਿਆ ਜਾਊਗਾ, ਉਹ ਪਾਰਟੀ ਦੇ ਨਾਲ ਸਭ ਤੋਂ ਪਹਿਲਾਂ ਜੁੜਨ ਵਾਲਿਆਂ ਦੇ ਵਿੱਚ ਸੀਗੇ ਕਾਂਗਰਸ ਨੂੰ ਛੱਡ ਕੇ, ਤੇ ਰਾਣਾ ਸੋਢੀ ਤੋਂ ਬਿਨਾਂ ਉੱਥੇ ਕੋਈ ਹੋਰ ਪ੍ਰਭਾਵਸ਼ਾਲੀ ਚਿਹਰਾ ਹੈ ਵੀ ਨਹੀਂ ਸੀ। ਮੈਂ ਇਹ ਨਹੀਂ ਕਹਿੰਦਾ ਵੀ ਰਾਣਾ ਸੋਢੀ ਨੇ ਜਿੱਤ ਜਾਣਾ, ਮੁਕਾਬਲਾ ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੀ ਹੋਣਾ। ਸ਼ੇਰ ਸਿੰਘ ਘੁਬਾਇਆ ਕਾਂਗਰਸ ਦਾ ਬੜਾ ਮਜ਼ਬੂਤ ਉਮੀਦਵਾਰ ਆ, ਹਾਲ 2 ਵਾਰ ਜਿੱਤਿਆ, ਪਿਛਲੀ ਵਾਰੀ ਸੁਖਬੀਰ ਸਿੰਘ ਬਾਦਲ ਕੋਲੋਂ ਫਿਰੋਜ਼ਪੁਰ ਦੇ ਵਿੱਚੋਂ ਹੀ ਹਾਰਿਆ। ਫਿਰ ਆਪਾਂ ਅਗਲੀ ਗੱਲ ਕਰੀਏ ਤਾਂ ਇਹਦੇ ਵਿੱਚ ਕਾਕਾ ਬਰਾੜ, ਜਿਹੜਾ ਕਿ ਇਸ ਵੇਲੇ ਮੁਕਤਸਰ ਸਾਹਿਬ ਤੋਂ ਵਿਧਾਇਕ ਆ ਆਮ ਆਦਮੀ ਪਾਰਟੀ ਦਾ, ਉਹਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ ਫਿਰੋਜ਼ਪੁਰ ਤੋਂ। ਸੋ ਮੁਕਾਬਲਾ ਉੱਥੇ ਆਮ ਆਦਮੀ ਪਾਰਟੀ ਦਾ ਕਾਕੇ ਬਰਾੜ ਤੇ ਇੱਧਰ ਸ਼ੇਰ ਸਿੰਘ ਘੁਬਾਇਆ ਦਾ ਹੀ ਹੋਣਾ, ਪਰ ਬੀਜੇਪੀ ਦੀ ਵੀ ਉੱਥੇ ਵੋਟ ਹੈਗੀ ਆ ਫਿਰੋਜ਼ਪੁਰ ਖੇਤਰ ਦੇ ਵਿੱਚ। ਕੁਝ ਕੁ ਰਾਣਾ ਸੋਢੀ ਦੇ ਵੀ ਪੱਖ ਦੇ ਵਿੱਚ ਕੋਈ ਨਿੱਜੀ ਵੋਟ ਹੁੰਦੀ ਵੀ ਜਿਹੜੀ ਨੇੜਲਿਆਂ ਦੀ ਹੁੰਦੀ ਆ। ਸੋ ਰਾਣਾ ਸੋਢੀ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਹੈ ਬੀਜੇਪੀ ਨੇ। ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਟਿਕਟ ਦਿੱਤੀ ਹੈ।
ਤੇ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਟਿਕਟ ਦਿੱਤੀ ਬੀਜੇਪੀ ਨੇ। ਅਰਵਿੰਦ ਖੰਨਾ ਦਾ ਰਾਹ ਪੱਧਰਾ ਹੋ ਗਿਆ ਸੀਗਾ ਬਿਲਕੁਲ ਪਿਛਲੇ ਕਈ ਦਿਨਾਂ ਤੋਂ ਹੀ, ਕਿਉਂਕਿ ਪਹਿਲਾਂ ਲੱਗਦਾ ਸੀਗਾ ਵੀ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਕੇ ਤੇ ਦਲਬੀਰ ਗੋਲਡੀ ਹੁਣ ਬੀਜੇਪੀ 'ਚ ਜਾਣਗੇ। ਜੇ ਬੀਜੇਪੀ ਦੇ ਵਿੱਚ ਜਾਂਦੇ ਆ ਤਾਂ ਇਹਨਾਂ ਨੂੰ ਬੀਜੇਪੀ ਨੇ ਟਿਕਟ ਦੇ ਦੇਣੀ ਆ। ਉਦੋਂ ਲੱਗਦਾ ਸੀ ਵੀ ਅਰਵਿੰਦ ਖੰਨਾ ਤੇ ਬਾਕੀ ਜਿਹੜੇ ਨੇਤਾ ਉਹਦੇ 'ਚ ਹਰਜੀਤ ਗਰੇਵਾਲ ਤੇ ਕਈ ਹੋਰ ਆ ਜਿਹੜੇ, ਉਹ ਪਰੇ ਕਰਕੇ ਦਲਬੀਰ ਗੋਲਡੀ ਨੂੰ ਟਿਕਟ ਮਿਲੂਗੀ। ਪਰ ਦਲਬੀਰ ਗੋਲਡੀ ਕਾਂਗਰਸ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਚਲੇ ਗਏ ਆ, ਤੇ ਫਿਰ ਇਸ ਕਰਕੇ ਰਾਹ ਬਿਲਕੁਲ ਪੱਧਰਾ ਸੀ ਤੇ ਅਰਵਿੰਦ ਖੰਨਾ ਨੂੰ ਟਿਕਟ ਮਿਲ ਗਈ ਆ। ਅਰਵਿੰਦ ਖੰਨਾ ਬਹੁਤ ਹੀ ਵੱਡੇ ਬਿਜ਼ਨਸਮੈਨ ਆ, ਬਹੁਤ ਵੱਡਾ ਅਰਬਾਂ ਖਰਬਾਂ ਰੁਪਈਏ ਦਾ ਕਾਰੋਬਾਰ ਉਹਨਾਂ ਦਾ। ਸੋ ਵੇਹਨੇ ਆ ਵੀ ਭਾਈ ਉਹ ਕਿਹੋ ਜਿਹਾ ਜਲਵਾ ਪੇਸ਼ ਕਰਦੇ ਇਹਨਾਂ ਚੋਣਾਂ ਦੇ ਵਿੱਚ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਹੈ ਜਿਹਦੇ ਬਾਰੇ 'ਚ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਜੀ। ਉਹ ਕਹਿੰਦੇ ਕਿ ਹਰ ਸਿੱਖ ਪੰਜ ਬੱਚੇ ਪੈਦਾ ਕਰੇ।
ਹਾਂ ਬਿਲਕੁਲ ਜੀ, ਮੈਂ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਕਹਿਣਾ ਕਿ ਅੱਜ ਦੇ ਸਮੇਂ ਦੇ ਵਿੱਚ ਹਰਨਾਮ ਸਿੰਘ ਖਾਲਸਾ ਹੋਰਾਂ ਦੀ ਗੱਲ ਮੰਨਣ ਦੀ ਕੋਈ ਲੋੜ ਨਹੀਂ ਹੈ। ਹਰਨਾਮ ਸਿੰਘ ਧੁੰਮਾ ਹੋਰਾਂ ਨੇ ਤਾਂ ਇਹ ਗੱਲ ਕਹਿਤੀ ਵੀ ਭਾਈ ਅੱਜ ਸਿੱਖਾਂ ਦੀ ਗਿਣਤੀ ਘਟ ਰਹੀ ਹੈ ਤੇ ਪੰਜ ਪੰਜ ਬੱਚੇ ਤੁਸੀਂ ਪੈਦਾ ਕਰੋ, ਤੇ ਜੇਕਰ ਤੁਹਾਡੇ ਕੋਲੋਂ ਨਹੀਂ ਪਲਦੇ ਤਾਂ ਇੱਕ ਇੱਕ ਬੱਚਾ ਤੁਸੀਂ ਰੱਖ ਕੇ ਤੇ ਚਾਰ ਚਾਰ ਬੱਚੇ ਜਿਹੜੇ ਉਹ ਮੈਨੂੰ ਦੇ ਦਿਓ, ਮੈਂ ਆਪੇ ਪਾਲੂੰ, ਕੋਈ ਜਥੇਦਾਰ ਬਣਾਊ, ਕੋਈ ਕੌਮ ਦਾ ਪ੍ਰਚਾਰਕ ਬਣਾਊ, ਕੋਈ ਸ਼ਹੀਦ ਹੋਊਗਾ, ਕੋਈ ਕਿਵੇਂ ਹੋਊਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪ ਸਾਰਾ ਦੇਖਭਾਲ ਕਰੂੰਗਾ। ਦੇਖੋ ਗੱਲ ਇਹ ਕਿ ਜੇ ਹਰਨਾਮ ਸਿੰਘ ਖਾਲਸਾ ਹੋਰਾਂ ਨੂੰ ਇਸ ਗੱਲ ਦਾ ਪਤਾ ਨਹੀਂਗਾ ਵੀ ਬੱਚਾ ਅੱਜ ਦੇ ਸਮੇਂ ਦੇ ਵਿੱਚ ਪਾਲਣਾ ਇੱਕ ਔਖਾ, ਉਹ ਕਹਿੰਦੇ ਜੀ ਲੰਘੇ ਵੇਲੇ ਦੇ ਵਿੱਚ ਵੀ ਤਾਂ ਇੰਨੇ ਇੰਨੇ ਬੱਚੇ ਹੁੰਦੇ ਸੀ। ਇਹ ਧੁੰਮਾ ਸਾਹਿਬ ਨੂੰ ਕੌਣ ਦੱਸੇ ਵੀ ਭਾਈ ਲੰਘੇ ਵੇਲੇ ਦੇ ਵਿੱਚ ਇੰਨੀ ਮਹਿੰਗਾਈ ਵੀ ਨਹੀਂ ਸੀ ਹੁੰਦੀ, ਲੰਘੇ ਵੇਲੇ ਦੇ ਵਿੱਚ ਜ਼ਮੀਨਾਂ ਖੁੱਲ੍ਹੀਆਂ ਸੀ, ਪਰਿਵਾਰ ਸਾਂਝੇ ਸੀ, ਤੇ ਬਸ ਇਹ ਵੀ ਖੇਤ ਦੇ ਵਿੱਚੋਂ ਜੋ ਆ ਗਿਆ ਉਹ ਅਸੀਂ ਖਾ ਲਿਆ, ਪਰ ਅੱਜ ਦੀ ਜ਼ਿੰਦਗੀ ਹੋਰ ਤਰ੍ਹਾਂ ਦੀ ਆ। ਮੈਂ ਇਹ ਸੋਚਦਾ ਜੀ ਕਿ ਕੁਆਲਿਟੀ ਚਾਹੀਦੀ ਆ, ਕੁਆਂਟਿਟੀ ਨਹੀਂ ਚਾਹੀਦੀ। ਅੱਜ ਦੇਖੋ ਬੇਸ਼ੱਕ ਇੱਕ ਬੱਚਾ ਕਿਸੇ ਦੇ, ਦੋ ਬੱਚੇ ਕਿਸੇ ਦੇ, ਅੱਜ ਸਾਡੇ ਵਿੱਚ ਕੁਆਲਿਟੀ ਦੀ ਘਾਟ ਆ। ਹਰਨਾਮ ਸਿੰਘ ਧੁੰਮਾ ਨੂੰ ਕੁਆਲਿਟੀ ਦੀ ਗੱਲ ਕਰਨੀ ਚਾਹੀਦੀ ਆ ਵੀ ਭਾਈ ਅਸੀਂ ਕੁਆਲਿਟੀ ਪੈਦਾ ਕਰਨੀ ਆ। ਅੱਜ ਕੱਲੀ ਗਿਣਤੀ ਨਹੀਂ, ਗਿਣਤੀ ਤਾਂ ਭੀੜ ਹੁੰਦੀ ਆ। ਤੁਸੀਂ ਭੀੜ ਪੈਦਾ ਕਰਨੀ ਆ ਕਿ ਕੁਆਲਿਟੀ ਪੈਦਾ ਕਰਨੀ, ਗੱਲ ਇਹ ਆ। ਨਾਲੇ ਦੇਖੋ ਜਿੰਨੀਆਂ ਟਕਸਾਲਾਂ ਨੇ, ਉਹ ਟਕਸਾਲਾਂ ਦੇ ਕੋਲੇ ਹੋਰ ਬਹੁਤ ਸਾਰੇ ਕੰਮ ਆ, ਉਹ ਆਪਣੀ ਕੁਆਲਿਟੀ ਦੇ ਨਾਲ ਪਹਿਲਾਂ ਤਾਂ ਸਾਰਾ ਕੁਝ ਸਿੱਖੀ ਦੇ ਵਿੱਚ ਇੱਕ ਐਸਾ ਪ੍ਰਭਾਵ ਛੱਡਣ ਵੀ ਬਹੁਤ ਕਮਾਲ ਹੋ ਜੇ। ਸਮੇਂ-ਸਮੇਂ ਦੇ ਉੱਤੇ ਕਈ ਟਕਸਾਲਾਂ ਤੇ ਕਈ ਸੰਪਰਦਾਵਾਂ ਤੇ ਕਈ ਤਰ੍ਹਾਂ ਦੇ ਦੋਸ਼ ਲੱਗੇ ਆ। ਸੋ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਇਹ ਗੱਲ ਕਹਿ ਰਹੀ ਕਿ ਪੰਜ ਪੰਜ ਬੱਚੇ ਹੁਣ ਪਾਲੂਗੀ ਟਕਸਾਲ, ਇਹ ਦੱਸੋ ਵੀ ਪਾਲੂਗੀ ਜੇ ਅੱਜ ਇੱਕ ਅੱਧਾ ਲੀਟਰ ਦਾ ਪੈਕਟ ਦਾ ਦੁੱਧ ਪੈਕਟ ਲੈਣਾ ਹੋਵੇ ਦੁੱਧ ਦਾ ਤੇ 28 ਰੁਪਈਆਂ ਦਾ, ਪੰਜਾਂ ਨਿਆਣਿਆਂ ਦੇ ਡਾਈਪਰ ਨਹੀਂ ਪੂਰੇ ਹੋਣਗੇ। ਤੇ ਨਾਲੇ ਔਰਤਾਂ ਜਿਹੜੀਆਂ ਉਹ ਨਿਆਣੇ ਜੰਮਣ ਵਾਲੀ ਮਸ਼ੀਨ ਨਹੀਂ ਹੈਗੀਆਂ ਵੀ ਭਾਈ ਨਿਆਣਿਆਂ ਦੇ ਢੇਰ ਲਾਈ ਜਾਣੇ ਆ। ਸੋ ਫਿਰ ਉਹੀ ਗੱਲ ਹੈ ਜੀ ਕਿ ਇਸ ਤੋਂ ਪਹਿਲਾਂ ਭਾਈ ਗੁਰਬਚਨ ਸਿੰਘ ਹੋਰੀ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਵੀ ਭਾਈ ਬੱਚੇ ਚਾਰ ਚਾਰ ਹੋਣੇ ਚਾਹੀਦੇ ਆ, ਸਿੱਖਾਂ ਦੀ ਗਿਣਤੀ ਘਟ ਰਹੀ ਆ।
ਗਿਣਤੀ ਸਾਰਿਆਂ ਦੀ ਘਟ ਰਹੀ ਹੈ। ਹਿੰਦੂ ਭਾਈਚਾਰੇ ਦੀ ਗਿਣਤੀ ਹੈ ਜਿਹੜੀ, ਦੇਖੋ ਮੈਂ ਨਹੀਂ ਕਦੇ ਦੇਖਿਆ ਵੀ ਕੋਈ ਹਿੰਦੂ ਜੋੜਾ ਉਹਨਾਂ ਦੇ 5 ਬੱਚੇ ਆ, ਮੈਂ ਨਹੀਂ ਦੇਖਿਆ ਉਹਨਾਂ ਦੇ 4 ਬੱਚੇ ਆ। ਬੱਚਾ ਤਾਂ ਅੱਜ ਕੱਲ੍ਹ 1 ਜਾਂ 2 ਇਹੀ ਚਾਹੀਦੇ ਆ, ਤੇ ਹੋਣੇ ਚੱਜ ਦੇ ਚਾਹੀਦੇ ਆ, ਅਕਲਵਾਨ ਹੋਣੇ ਚਾਹੀਦੇ ਆ, ਸੰਸਕਾਰੀ ਹੋਣੇ ਚਾਹੀਦੇ ਆ, ਟਕਸਾਲਾਂ ਦੇ ਵਿੱਚ ਵੀ ਸੰਸਕਾਰੀ ਹੋਣੇ ਚਾਹੀਦੇ ਆ, ਜਥੇਬੰਦੀਆਂ 'ਚ ਵੀ ਸੰਸਕਾਰੀ ਹੋਣੇ ਚਾਹੀਦੇ ਆ, ਘਰਾਂ 'ਚ ਵੀ ਸੰਸਕਾਰੀ ਹੋਣੇ ਚਾਹੀਦੇ ਆ, ਪਰ ਇਕੱਲੇ ਢੇਰ ਨਹੀਂ ਲਾਉਣੇ ਚਾਹੀਦੇ ਵੀ ਗਿਣਤੀ ਵਧਾ ਲਈਏ। ਗਿਣਤੀ ਬਹੁਤ ਸਾਰੇ ਲੋਕਾਂ ਦੀ ਬਹੁਤ ਸਾਰੀ ਹੈਗੀ ਹੈ, ਪਰ ਉਹ ਸਮਾਜ ਲਈ ਕਰਦੇ ਕੀ, ਸਵਾਲ ਇਹ ਵੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਖੈਰ ਅੱਗੇ ਗੱਲ ਕਰਦੇ ਆਪਾਂ ਰਵਨੀਤ ਸਿੰਘ ਬਿੱਟੂ ਹੋਰਾਂ ਦੀ। ਕਹਿੰਦੇ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਉਹਦੇ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਏ ਨੇ ਰਵਨੀਤ ਸਿੰਘ ਬਿੱਟੂ ਹੋਰੀ।
ਦੇਖੋ ਜੀ, ਰਵਨੀਤ ਸਿੰਘ ਬਿੱਟੂ ਹੋਰੀ ਜਿਹੜੇ ਦੁਖੀ ਹੋਏ ਆ, ਉਹਨਾਂ ਦਾ ਮੈਂ ਦੁੱਖ ਸਮਝ ਸਕਦੇ ਆ ਵੀ ਭਾਈ ਉਹ ਆਪਣੀ ਥਾਂ ਦੇ ਉੱਤੇ ਸਹੀ ਵੀ ਹੈਗੇ ਆ, ਪਰ ਗੱਲ ਇਹ ਵੀ ਜਿਹੜੀ ਪਾਰਟੀ ਨਾਲ ਜੁੜੇ ਆ ਤੇ ਉੱਥੇ ਉਹਦੇ ਇਹੀ ਹਾਰ ਪੈਣੇ ਆ। ਜਦੋਂ ਉਹ ਪਾਰਟੀ ਨੂੰ ਛੱਡ ਕੇ ਗਿਆ ਸੀਗਾ, ਉਹਨੂੰ ਉਦੋਂ ਸੋਚਣਾ ਚਾਹੀਦਾ ਸੀ ਕਿ ਵੀ ਸਾਡੀ ਪਾਰਟੀ ਦਾ ਵਿਰੋਧ ਕਿੰਨਾ ਹੈਗਾ। ਕੱਲ੍ਹ ਰਵਨੀਤ ਸਿੰਘ ਬਿੱਟੂ ਦਾ ਕਈ ਪਿੰਡਾਂ 'ਚ ਵਿਰੋਧ ਹੋਇਆ, ਬੀਜੇਪੀ ਦੇ ਹਰ ਉਮੀਦਵਾਰ ਦਾ ਹੀ ਵਿਰੋਧ ਹੋ ਰਿਹਾ ਹਰ ਹਲਕੇ ਦੇ ਵਿੱਚ। ਰਵਨੀਤ ਬਿੱਟੂ ਹੋਰੀ ਪਿੱਟੇ ਆ, ਕਹਿੰਦੇ ਜੀ ਮੈਂ ਤਾਂ ਦੇਖੋ ਸਾਲ ਕਿਸਾਨਾਂ ਦੇ ਨਾਲ ਬੈਠਾ ਰਿਹਾ, ਮੈਂ ਤਾਂ ਜੀ ਦਰੀ ਵਿਛਾ ਕੇ ਨਾਲ ਬੈਠਾ ਰਿਹਾ, ਮੈਂ ਤਾਂ ਜੀ ਕਦੇ ਕਿਸੇ ਤੇ ਪਰਚਾ ਨਹੀਂ ਦਰਜ ਹੋਣ ਦਿੱਤਾ, ਮੈਂ ਕਿਸਾਨਾਂ ਦੇ ਨਾਲ ਖੜਾ ਰਿਹਾ, ਤੇ ਹੁਣ ਤੁਸੀਂ ਮੇਰਾ ਕਿਉਂ ਵਿਰੋਧ ਕਰਦੇ ਹੋ, ਮੈਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿਓ। ਬਿੱਟੂ ਸਾਹਿਬ ਨੂੰ ਇਹ ਗੱਲ ਪਤਾ ਨਹੀਂ ਹੈਗੀ ਮੇਰਾ ਖਿਆਲ, ਜਾਂ ਪਤਾ ਹੈਗੀ ਆ ਤਾਂ ਮਿੱਟੀ ਪਾ ਦਿੰਦੇ ਉੱਤੇ ਜਾਣਬੁੱਝ ਕੇ ਵੀ ਤੁਹਾਡਾ ਵਿਰੋਧ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜੇ ਤੁਸੀਂ ਕਿਸਾਨਾਂ ਦੇ ਨਾਲ ਬੈਠੇ ਰਹੇ ਆ, ਧਰਨਾ ਲਾਇਆ, ਔਰ ਉਹ ਧਰਨੇ ਦੇ ਵਿੱਚ ਤਾਂ ਬੈਠੇ ਸੀ ਵੀ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਹੁਣ ਜਿਹੜੀ ਤੁਸੀਂ ਪਾਰਟੀ ਦੇ ਵਿੱਚ ਆ, ਇਸੇ ਪਾਰਟੀ ਦੇ ਆਗੂਆਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਮੰਗਾਂ ਮੰਨੀਆਂ। ਹੁਣ ਤੁਹਾਡੀ ਉਹ ਪਾਰਟੀ ਹੈ ਜਿਹੜੀ ਤੁਹਾਡੇ ਪ੍ਰਧਾਨ ਮੰਤਰੀ ਸਾਹਿਬ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਮੰਗਾਂ ਮੰਨੀਆਂ ਤੇ ਪ੍ਰੈਕਟੀਕਲ ਤੌਰ ਤੇ ਲਾਗੂ ਨਹੀਂ ਕੀਤੀਆਂ, ਇਸ ਕਰਕੇ ਤੁਹਾਡਾ ਵਿਰੋਧ ਹੋ ਰਿਹਾ। ਸੋ ਬਿੱਟੂ ਹੋਰਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਸੀ ਵੀ ਪਹਿਲਾਂ ਹੀ ਵੀ ਸਾਡੇ ਹਾਰ ਇਹੋ ਜਿਹੇ ਪੈਣੇ ਆ, ਪਰ ਹੁਣ ਕਲਪੀ ਜਾਂਦੇ ਆ, ਇਹ ਸਾਰੇ ਹੀ ਕਲਪਦੇ ਆ। Punjab ਦੇ 13 ਦੇ 13 ਹਲਕਿਆਂ ਦੇ ਵਿੱਚ ਬੀਜੇਪੀ ਦੇ ਹਰ ਉਮੀਦਵਾਰ ਦਾ ਵਿਰੋਧ ਹੋ ਰਿਹਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਇਸ ਵਾਰ 5,28,000 ਦੇ ਕਰੀਬ ਉਮੀਦਵਾਰ ਜਿਹੜੇ ਨੇ ਉਹ ਪਹਿਲੀ ਵਾਰ ਕਹਿੰਦੇ ਕਿ ਉਹਨਾਂ ਨੇ ਵੋਟ ਪਾਉਣੀ ਹੈ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ 5,28,000 ਵੋਟਰ ਆ ਜਿਹੜੇ, ਉਹਨਾਂ ਨੇ ਪਹਿਲੀ ਵਾਰ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨੀ ਹੈ। ਸੋ ਵੇਹਨੇ ਆ ਭਾਈ ਇਹਨਾਂ ਦੇ ਵਿੱਚੋਂ ਕਿੰਨੇ, ਹਰ ਬੰਦੇ ਨੂੰ ਚਾਅ ਹੁੰਦਾ ਜੀ ਕਿ ਮੈਂ ਪਹਿਲੀ ਵਾਰ ਵੋਟ ਪਾਉਣੀ ਆ, ਤੇ ਉਹ ਕਿੰਨੇ ਵੋਟ ਪਾਉਂਦੇ ਆ। ਇਹ 5,28,000 ਮੁੰਡੇ ਕੁੜੀਆਂ ਦੇ ਵਿੱਚੋਂ ਜਿਹੜੇ ਕਿ ਹੁਣ ਬਾਲਗ ਹੋ ਗਏ ਆ, ਜਿਹੜੇ ਕਿ ਵੋਟ ਦਾ ਅਧਿਕਾਰ ਰੱਖ ਰਹੇ ਇਸ ਵੇਲੇ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।